हाँ जी, क्या नाम?
हरना सिंह।
क्या कर बताओगे आज?
डायनासोर्स के नेम सुना दो।
डायनासोर के नाम।
थोड़ा ऊंची लाउडली बोलो।
डायनासोर के नेम।
बोलो।
Stegosaurus, Dreadnoughtus, Omnisaurus, Tignosaurus, Baryonyx, Iguanodon, Goniopholis, Parasaurolophus, Ornithomimus, Spinosaurus, T-Rex, Lophosaurus, Parasaurolophus, Ornithomimus, Lophosaurus, Cryolophosaurus, Machimosaurus.
ਮੈਂ ਈਸ਼ਾ ਸ਼ਰਮਾ ਗੁਰਦਾਸਪੁਰ ਤੋਂ। ਹਰਨਵ ਸਿੰਘ ਮੇਰਾ ਬੇਟਾ ਹੈ। ਇਹਨੇ 1 ਮਿੰਟ ਵਿੱਚ 35 ਨਾਮ ਡਾਇਨਾਸੌਰ ਦੀ ਸਪੀਸੀਜ਼ ਦੇ ਬੋਲੇ ਆ ਤੇ ਇਹ ਹੁਣ ਗਿਨੀਜ਼ ਲਈ ਵੀ ਸਿਲੈਕਟਡ ਆ ਤੇ ਸਾਨੂੰ ਅੱਗੇ ਟਾਰਗੇਟ ਮਿਲਿਆ ਹੋਇਆ ਤੇ ਅਸੀਂ ਤਿਆਰੀ ਕਰ ਰਹੇ ਹਾਂ ਗਿਨੀਜ਼ ਦੀ।
ਕਿੰਨੀਆਂ ਸਪੀਸੀਜ਼ ਨੇ ਡਾਇਨਾਸੌਰ ਦੀਆਂ?
ਡਾਇਨਾਸੌਰ ਦੀਆਂ 1000 ਤੋਂ ਵੱਧ ਹੈਗੀਆਂ ਨੇ। ਇਹਨੂੰ ਵੈਸੇ 200 ਆਉਂਦੀਆਂ ਆ, ਬਟ ਜਦੋਂ ਟਾਈਮ ਲਿਮਿਟ ਆ ਜਾਂਦੀ ਹੈ ਫਿਰ ਇਹ 42 ਬੋਲ ਲੈਂਦਾ ਆ।
ਕਿੰਨੇ ਸਮੇਂ ਅੰਦਰ ਟਾਈਮ ਲਿਮਿਟ ਕੀਤੀ ਸੀਗੀ ਇਹ ਸਾਰੀਆਂ?
ਇਹ 3.5 ਸਾਲ ਦਾ ਸੀਗਾ ਜਦੋਂ ਇਹਨੇ 64 ਨਾਮ ਬੋਲੇ ਸੀ ਇੰਡੀਆ ਬੁੱਕ ਆਫ ਰਿਕਾਰਡਸ ਵਿੱਚ। ਉਹਨਾਂ ਨੇ ਇੰਟਰਨੈਸ਼ਨਲ ਬੁੱਕ ਆਫ ਰਿਕਾਰਡ ਬਣਾਇਆ ਆ, 1 ਮਿੰਟ ਵਿੱਚ 35 ਨਾਮ ਬੋਲੇ ਆ। ਬਿਲਕੁਲ ਬਿਲਕੁਲ ਹੋਣੇ ਚਾਹੀਦੇ ਉਪਰਾਲੇ। ਐਜ਼ ਅ ਮੈਂ ਕਹਿੰਦੀ ਕਿ ਪੇਰੈਂਟਸ ਨੂੰ ਪਹਿਲੇ ਚਾਹੀਦਾ ਹੈ ਕਿ ਆਪਣੇ ਬੱਚੇ ਦੇ ਗੁਣ ਜਾਣਨ। ਇਹ ਨਹੀਂ ਹੈ ਕਿ ਸਿਰਫ ਉਹਨਾਂ ਨੂੰ ਕਿਤਾਬੀ ਕੀੜਾ ਹੀ ਬਣਾਇਆ ਦਿੱਤਾ ਜਾਏ ਕਿ ਸਬਜੈਕਟ ਹੀ ਪੜ੍ਹੀ ਜਾਓ, ਪੜ੍ਹੀ ਜਾਓ। ਉਹਨਾਂ ਦਾ ਰੁਝਾਅ ਵੇਖੋ ਕਿ ਕਿੱਧਰ ਆ ਤੇ ਉਹਨਾਂ ਨੂੰ ਅੱਗੇ ਜ਼ਰੂਰ ਬਣਾਓ।
ਤੁਸੀਂ ਕਦੋਂ ਮਹਿਸੂਸ ਕੀਤਾ ਇਹਦਾ ਟੈਲੈਂਟ ਵੀ ਐਸਾ ਇਹ ਨਿਖਾਰ ਸਕਦਾ ਹੈ?
ਇਹ ਜਦੋਂ 1.5 ਸਾਲ ਦਾ ਸੀਗਾ, ਉਦੋਂ ਬਹੁਤ ਤੋਤਲਾ ਬੋਲਦਾ ਸੀਗਾ ਤੇ ਉਦੋਂ ਟੀਲੈਕ ਟੀਲੈਕ ਕਰਦਾ ਸੀਗਾ ਤੇ ਮੈਨੂੰ ਨਹੀਂ ਪਤਾ ਸੀਗਾ ਕਿ ਇਹ ਕੀ ਬੋਲ ਰਿਹਾ ਆ। ਫਿਰ ਜਦੋਂ ਇੱਕ ਵਾਰੀ ਨਿਊਜ਼ਪੇਪਰ ਵਿੱਚ ਫੋਟੋ ਆਈ ਡਾਇਨਾਸੌਰ ਦੀ, ਬੋਲਦਾ, "ਮੰਮਾ, ਮੰਮਾ, this is dinosaur." ਫਿਰ ਮੈਨੂੰ ਪਤਾ ਲੱਗਾ ਕਿ ਇਹ ਡਾਇਨਾਸੌਰ ਹੈ ਤੇ ਉਸ ਤੋਂ ਬਾਅਦ ਹੀ ਮੈਂ ਇਹਦੀ ਤਿਆਰੀ ਸ਼ੁਰੂ ਕਰਵਾ ਦਿੱਤੀ ਸੀ।
ਅੱਜ ਸੱਦਾ ਮਿਲਿਆ ਸੀਗਾ ਇੱਥੇ?
ਹਾਂਜੀ, ਇੱਥੇ ਇਨਵੀਟੇਸ਼ਨ ਮਿਲਿਆ ਹੈ ਤੇ ਇਹ ਜਿਹੜਾ ਉਪਰਾਲਾ ਕਰਾਇਆ ਗਿਆ ਬਹੁਤ ਵਧੀਆ ਆ, ਕਿਉਂਕਿ ਜਿਹੜੇ ਵੀ ਬੱਚੇ ਇੱਥੇ ਹੈਗੇ ਨੇ ਉਹ ਬਹੁਤ ਹੀ ਕਾਬਿਲ ਬੱਚੇ ਆਏ ਹੋਏ ਆ। ਬੱਚੇ ਬੱਚਿਆਂ ਨੂੰ ਮਿਲਦੇ ਨੇ ਤੇ ਹੋਰ ਮੋਟੀਵੇਟ ਹੁੰਦੇ ਨੇ ਕਿ ਅਸੀਂ ਹੋਰ ਪੜ੍ਹੀਏ ਜਾਂ ਫਿਰ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੀਏ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਮਿਹਰਵਾਨ ਸਿੰਘ।
ਕਿਹੜੀ ਜਗ੍ਹਾ ਤੋਂ ਆਏ?
ਮੈਂ ਪਟਿਆਲਾ ਸਨੌਰ ਪੰਜਾਬ ਤੋਂ। ਮੈਂ ਗੱਤਕੇ ਦੇ ਵਿੱਚ ਜਿਹੜਾ ਮੋਸਟ ਇੰਪੋਰਟੈਂਟ ਚੱਕਰ ਹੁੰਦਾ ਵਾ, ਜਿਹੜਾ ਘੁਮਾਉਂਦੇ ਆ ਨਗਰ ਕੀਰਤਨ, ਹੋਰ ਵੀ ਕੰਪੀਟੀਸ਼ਨਾਂ ਵਿੱਚ ਨੈਸ਼ਨਲ ਲੈਵਲ ਤੱਕ ਗੇਮ ਆ, ਅਤੇ ਮੈਂ ਉਹਨੂੰ ਸਭ ਤੋਂ ਲੌਂਗੈਸਟ ਟਾਈਮ ਪਰਫੋਰਮ ਕੀਤਾ 29 ਮਿੰਟ 47 ਸੈਕਿੰਡ, ਅਤੇ ਇਹ ਇੱਕ ਗੱਤਕੇ ਦਾ ਪਹਿਲਾ ਵਰਲਡ ਰਿਕਾਰਡ ਹੈ ਮੇਰੇ ਨਾਮ। ਇਹ ਮੈਂ ਫਸਟ ਵਰਲਡ ਰਿਕਾਰਡ ਹੋਲਡ ਕੀਤਾ ਗੱਤਕੇ ਵਿੱਚ। ਇਹ ਚੱਕਰ ਦਾ ਪਹਿਲਾ ਮੇਰਾ ਵਰਲਡ ਰਿਕਾਰਡ ਹੈ ਜੀ ਇਹ। ਮੈਂ ਸਾਰੇ ਮਤਲਬ ਗੱਤਕੇ ਦੇ ਜਿਹੜੇ ਵੈਪਨ ਆ ਮੈਂ ਪਰਫੋਰਮ ਕਰਦਾ ਵਾਂ। ਮੈਂ ਸਟੇਟ ਡੈਮੋ ਵੀ ਖੇਡਿਆ ਹੋਇਆ ਬਹੁਤ ਵਾਰ ਅਤੇ ਮੈਂ ਨੈਸ਼ਨਲ ਪਲੇਅਰ ਹਾਂ। ਸਟੇਟ ਗੋਲਡ ਹੈ ਮੇਰਾ, ਨੈਸ਼ਨਲ ਵੀ ਗੋਲਡ ਹੈ ਜੀ। ਹੋਰ ਵੀ ਮੈਂ ਨੈਸ਼ਨਲ ਲੈਵਲ ਤੱਕ ਹੋਰ ਵੀ ਬਹੁਤ ਗੇਮਸ ਕੀਤੀਆਂ ਨੇ ਗੱਤਕੇ ਦੇ। ਮੈਨੂੰ 4 ਸਾਲ ਹੋ ਗਏ ਜੀ ਖੇਡਦੇ ਨੂੰ। ਮੈਂ ਸਾਰੇ ਹੀ ਮੇਰੇ ਜਿਹੜੇ ਭਰਾਵਾਂ ਨੂੰ ਮੈਂ ਅਪੀਲ ਕਰਦਾ ਵਾਂ ਵੀ ਵੱਧ ਤੋਂ ਵੱਧ ਗੱਤਕੇ ਨਾਲ ਜੁੜੋ, ਸਿੱਖ ਇਤਿਹਾਸ ਪੜ੍ਹੋ, ਆਪਣਾ ਨਸ਼ਿਆਂ ਨੂੰ ਤਿਆਗੋ।
ਸਮਾਈਲ।
ਅਗਮਜੋਤ ਸਿੰਘ ਜੱਸਲ।
ਅੱਜ ਤੁਸੀਂ ਅੰਮ੍ਰਿਤਸਰ ਆਏ, ਕੀ ਕਰਨਾ ਹੈ?
ਅਵਾਰਡ ਸ਼ੋਅ ਹੋ ਰਿਹਾ ਵਾ ਤੇ ਮੈਨੂੰ ਅੱਜ ਅਵਾਰਡ ਮਿਲੂਗਾ।
ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਆ। ਮੈਂ skating with hula hoop 10 kilometre 52 minute 21 seconds.
ਕਦੋਂ ਦੀ ਸ਼ੁਰੂਆਤ ਕੀਤੀ ਸੀ ਸਕੇਟਿੰਗ ਦੀ? ਕਿੰਨੀ?
ਮੈਂ 3 ਇਅਰਸ ਦੇ ਵਿੱਚ ਸਕੇਟਿੰਗ ਸ਼ੁਰੂ ਕੀਤੀ ਸੀ।
प्रखर गुप्ता। मैंने एक बुक लिखी है, लाइम फ्लेवर्ड लिमरिक्स। वो एक टाइप की 5 लाइन पोएम होती है। लिमरिक्स का मैं यंगेस्ट ऑथर हूँ, तो मैं इस अवार्ड को रिसीव करने अमृतसर आया हूँ। मुझे इधर आकर बहुत अच्छा लग रहा है, मैं बहुत रिस्पेक्टेड फील कर रहा हूँ।
जी, क्या कहना चाहेंगे, क्या वर्ल्ड रिकॉर्ड है आपका और क्या नाम है?
मेरा वर्ल्ड रिकॉर्ड है fastest recitation of a Shiv Tandav Stotram by a kid. मेरा नाम लोकांश बोकड़े है। मैं नागपुर, महाराष्ट्र से आया हूँ। अभी यहाँ पे जो इंटरनेशनल बुक ऑफ रिकॉर्ड का अवार्ड शो होने वाला है, उसमें हमें ट्रॉफी देने जाने वाली है। मैंने 1-2 महीने तक मेहनत की और फिर ये 1.55 सेकंड्स में मैंने शिव तांडव स्तोत्रम बोल दिया। मेरे पापा ने बताया था कि international book of world record पे ऐसा रिकॉर्ड है, तो हमने ट्राई किया कि उसको ब्रेक कर दे और हमने ब्रेक कर दिया।
जी, बहुत प्राउड फील हो रहा है। आज बच्चे जो हमारा पेरेंट्स का नाम ऊंचा करते हैं, उसमें पेरेंट्स को सबसे ज़्यादा प्राउड फील होता है और उनकी मेहनत, इसके पीछे हमारा जो छोटा सा सपोर्ट रहता है, वो सभी पेरेंट्स ने करना चाहिए और बच्चों को इस मुकाम में लाने में पेरेंट्स जो योगदान कर सके, वो सभी ने करना चाहिए।
ਇੰਟਰਨੈਸ਼ਨਲ ਬੁੱਕ ਰਿਕਾਰਡ ਜੀ, ਜਿਹੜਾ 7 ਸਾਲ ਤੋਂ ਸਾਡਾ ਜੀ ਚੇਸ਼ਟਾ ਸੀ, ਕੋਸ਼ਿਸ਼ਾਂ ਸੀ, ਖਾਸ ਕਰਕੇ ਪੰਕਜ ਐਂਡ ਪ੍ਰੀਤੀ, ਇਹ ਨਾਂ ਪੂਰੇ ਵਰਲਡ ਦੇ ਵਿੱਚ ਬੜੇ ਮਾਣ ਸਤਿਕਾਰ ਦੇ ਨਾਲ ਅੱਜ ਲਿੱਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਅੱਜ ਜਿਹੜਾ ਪਹਿਲਾ ਅਵਾਰਡ ਸ਼ੋਅ ਹੈ, ਉਹਦੇ ਵਿੱਚ ਕਿਸ ਤਰ੍ਹਾਂ ਉਤਸ਼ਾਹ ਦੇ ਨਾਲ ਲੋਕ ਆਏ ਨੇ, ਸੈਲੀਬ੍ਰਿਟੀ ਆਏ ਨੇ ਵਰਲਡ ਤੋਂ, ਅਲੱਗ-ਅਲੱਗ ਸਟੇਟਾਂ ਤੋਂ। ਕੋਈ ਐਸੀ ਸਟੇਟ ਨਹੀਂ ਜਦੋਂ ਸੈਲੀਬ੍ਰਿਟੀ ਇੱਥੇ ਪਹੁੰਚੇ ਨਹੀਂ। ਇਹ ਇੱਕ ਇਹਨਾਂ ਦੀ ਮਿਹਨਤ, ਲਗਨ ਹੈ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਦੇ ਮਨ 'ਚ ਇੱਕ ਪ੍ਰਣ ਸੀ ਕਿ ਮੈਂ ਆਪਣੇ ਸ਼ਹਿਰ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਮੈਂ ਪੂਰੇ ਵਰਲਡ 'ਚ ਆਪਣਾ ਨਾਂ ਕਰਨਾ ਹੈ। ਸੋ ਇਸ ਗੱਲ ਦੀ ਮੈਂ ਬਹੁਤ ਜ਼ਿਆਦਾ ਵਧਾਈ ਦਿੰਦਾ। ਇਹਦੇ ਵਿੱਚ ਪੂਰਾ ਸਹਿਯੋਗ ਮੇਰੇ ਹਰਮਨ ਪਿਆਰੇ ਸਤਿਕਾਰਯੋਗ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ, ਜਿਨ੍ਹਾਂ ਨੂੰ ਮੇਰੇ ਕੋਲ ਪੂਰਾ ਵਰਲਡ ਜਾਣਦਾ ਹੈ, ਉਹਨਾਂ ਦਾ ਵੀ ਨਾਲ ਹੈ, ਕਿਉਂਕਿ ਉਹਨਾਂ ਦਾ ਆਸ਼ੀਰਵਾਦ ਸਦਾ ਇਸ ਬੱਚਿਆਂ ਤੇ ਰਿਹਾ ਹੈ ਅਤੇ ਰਹੇਗਾ।
ਦੇਖੀਏ, ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਮਾਣ ਦੀ ਗੱਲ ਹੈ ਅੰਮ੍ਰਿਤਸਰ ਵਾਸਤੇ ਔਰ ਅੰਮ੍ਰਿਤਸਰ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਰਹਿਣੇ ਚਾਹੀਦੇ ਨੇ। ਔਰ ਪੰਕਜ ਪ੍ਰੀਤੀ ਡਾਂਸ ਅਕੈਡਮੀ, ਔਰ ਤੁਸੀਂ ਦੇਖੋ, ਇਹ ਸਾਰਾ ਇਹ ਸਾਡੇ ਭਾਟੀਆ ਸਾਹਿਬ, ਪ੍ਰਮੋਦ ਭਾਟੀਆ ਸਾਹਿਬ ਸਾਡੇ ਮਾਰਗਦਰਸ਼ਕ ਨੇ। ਔਰ ਤੁਸੀਂ ਦੇਖੋ, ਸਪੋਰਟਸ ਵਾਸਤੇ ਤੇ ਕਲਚਰ ਵਾਸਤੇ ਇਹ ਹਮੇਸ਼ਾ ਪ੍ਰੋਤਸਾਹਨ ਦਿੰਦੇ ਰਹਿੰਦੇ ਨੇ। ਔਰ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਜੋ, ਉਹ ਬਹੁਤ ਹੀ ਉਮਦਾ ਕਿਸਮ ਦਾ ਹੈ ਔਰ ਅੰਮ੍ਰਿਤਸਰ ਵਾਸਤੇ ਮਾਣ ਦੀ ਗੱਲ ਹੈ। ਇੰਟਰਨੈਸ਼ਨਲ ਬੁੱਕ ਆਫ ਰਿਕਾਰਡ ਜੋ ਪੰਕਜ ਜੀ ਨੇ ਬਣਾਇਆ ਹੈ, ਔਰ ਇਹਦੇ ਵਿੱਚ ਤੁਸੀਂ ਦੇਖੋ, ਹਰ ਸਟੇਟ ਦੇ ਲੋਕ ਆ ਰਹੇ ਨੇ, ਕਲਾਕਾਰ ਆ ਰਹੇ ਨੇ ਕਲਾ ਨੂੰ ਪ੍ਰੋਤਸਾਹਨ ਦੇਣ ਵਾਸਤੇ। ਮੇਨ ਤਾਂ ਮਕਸਦ ਇਹ ਹੀ ਹੈ ਕਿ ਆਰਟ ਨੂੰ ਪ੍ਰਮੋਟ ਕਰਨਾ ਹੈ। ਆਰਟ ਨੂੰ ਪ੍ਰਮੋਟ ਕਰਨ ਵਾਸਤੇ ਇਹ ਸਾਰਾ ਕੀਤਾ ਜਾ ਰਿਹਾ ਹੈ ਔਰ ਅੰਮ੍ਰਿਤਸਰ ਦੇ ਵਿੱਚ ਹੋ ਰਿਹਾ ਹੈ, ਸਾਡੇ ਵਾਸਤੇ ਮਾਣ ਦੀ ਗੱਲ ਹੈ। Thank you.